ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਅੱਜ ਸਮਝੋ ਹੁਣ ਜਿਹੜੇ ਆ ਇਸ ਸਤੰਬਰ ਮਹੀਨੇ ਤੋਂ ਹੀ ਇਹਦੇ ਬਾਅਦ ਚ ਜੋ ਵੀ ਜਿੱਦਾਂ ਲਾ ਲਓ ਕਿ ਤੁਸੀਂ ਇਹ ਸਮਝ ਲਓ ਕਿ ਖੰਭ ਲਾ ਕੇ ਇਹਨਾਂ ਨੇ ਚਲੇ ਜਾਣਾ। ਖੰਭ ਲਾ ਕੇ ਮਤਲਬ ਤਿਉਹਾਰਾਂ ਦੇ ਦਿਨ। ਹੁਣ ਦੇਖੋ ਸਫਾਈਆਂ ਸ਼ੁਰੂ ਹੋ ਜਾਣੀਆਂ ਨੇ, ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਰੰਗ ਕਿਹੜੇ ਕਿਹੜੇ ਘਰ ਦੇ ਵਿੱਚ ਜ਼ਿਆਦਾ ਸ਼ੁਭ ਹੁੰਦੇ ਆ ਜਾਂ ਜ਼ਿਆਦਾ ਐਨਰਜੀ ਅਸੀਂ ਘਰ ਦੀ ਅੱਛੀ ਕਰ ਸਕਦੇ ਹਾਂ। ਕੋਸ਼ਿਸ਼ ਹਰ ਚੀਜ਼ ਨੂੰ ਬੈਸਟ ਬਣਾਉਣ ਦੀ ਜ਼ਰੂਰ ਕਰਨੀ ਚਾਹੀਦੀ ਹੈ, ਪਰ ਲੌਜਿਕ ਤੇ ਤਰਕ ਨਾਲ ਚੱਲੋ। ਕੁਝ ਵੀ ਚੇਂਜ ਕਰੋ, ਇਹ ਸੋਚੋ ਇਹਦੇ ਨਾਲ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿੱਦਾਂ ਲੱਗ ਰਿਹਾ। ਅਗਰ ਤੁਹਾਨੂੰ ਨਹੀਂ ਸਹੀ ਲੱਗ ਰਿਹਾ ਤਾਂ ਉਹ ਕਿਸੇ ਦੇ ਪਿੱਛੇ ਲੱਗ ਕੇ ਉਹ ਚੀਜ਼ ਕਦੇ ਵੀ ਨਾ ਕਰੋ। ਕਿਸੇ ਨੇ ਕਿਹਾ ਕਿ ਤੁਸੀਂ ਘਰ ਦੇ ਵਿੱਚ ਬਾਂਸ ਰੱਖ ਲਓ, ਅੱਜ ਕੱਲ੍ਹ ਉਹ ਬਹੁਤ ਹੈ ਕਿ ਬਾਂਸ ਰੱਖਣ ਦੇ ਨਾਲ ਸਮਝੋ ਤੁਹਾਡੀ ਗਰੋਥ ਵਧਣੀ ਸ਼ੁਰੂ ਹੋ ਜਾਊਗੀ। ਦੇਖੋ, ਬਾਂਸ ਰੱਖਣ ਨਾਲ ਗਰੋਥ ਨਹੀਂ ਵਧਣੀ। ਇਹ ਦੇਖੋ ਕਿ ਸਾਡੇ ਲਈ ਉਹ ਚੀਜ਼ ਸਹੀ ਆ ਕਿ ਨਹੀਂ। ਮੰਨ ਲਓ ਕਿ ਤੁਸੀਂ ਉਹ ਚੀਜ਼ ਰੱਖੀ ਹੈ, 2-4 ਦਿਨ, ਹਫ਼ਤਾ, 10 ਦਿਨ ਨੋਟ ਕਰੋ, ਚੰਗਾ ਹੋ ਰਿਹਾ ਤਾਂ ਬਿਲਕੁਲ ਰੱਖੋ, ਜ਼ਰੂਰ ਰੱਖੋ। ਇੱਕ ਦੋ ਵਾਰ ਜਗ੍ਹਾ ਚੇਂਜ ਕਰਕੇ ਰੱਖੋ। ਜੇ ਨਹੀਂ ਤੁਹਾਨੂੰ ਅੱਛਾ ਫੀਲ ਹੋ ਰਿਹਾ, ਕੁਛ ਪ੍ਰੋਬਲਮ ਸ਼ੁਰੂ ਹੋ ਗਈ ਹੈ, ਕੁਛ ਪਰੇਸ਼ਾਨੀ ਹੈ, 15 ਦਿਨ ਮਹੀਨਾ ਉਸਨੂੰ ਨੋਟ ਕਰੋ ਤੇ ਉਸ ਤੋਂ ਬਾਅਦ ਉਸਨੂੰ ਘਰ ਚੋਂ ਕੱਢ ਦਿਓ। ਸਹੀ ਇਹੀ ਆ ਕਿ ਕਿਸੇ ਚੀਜ਼ ਦੀ ਆਦਤ ਨਾ ਪਾਓ। ਮੇਨ ਗੱਲ ਅੱਜ ਆਪਾਂ ਇਹੀ ਕਰਨੀ ਹੈ ਕਿ ਕੋਈ ਵੀ ਆਦਤ ਹੋਵੇ, ਕੋਈ ਵੀ ਚੀਜ਼ ਹੋਵੇ, ਕੋਈ ਵੱਡੀ ਗੱਲ ਨਹੀਂ ਉਹਦੇ ਚੋਂ ਨਿਕਲਣਾ, ਕੋਈ ਵੱਡੀ ਗੱਲ ਨਹੀਂ ਉਹਦੇ ਬਾਰੇ ਸੋਚ ਕੇ ਉਸਨੂੰ ਸਹੀ ਕਰਨ ਦਾ ਯਤਨ ਕਰਨਾ। ਛੋਟੀਆਂ ਗੱਲਾਂ ਨੇ, ਯਤਨ ਕਰੋ, ਸਮਝੋ ਉਸ ਚੀਜ਼ ਨੂੰ। ਕੁਦਰਤ ਨੇ ਸਭ ਤੋਂ ਉੱਤੇ ਇਹ ਦਿੱਤਾ ਹੈ, ਸਮਝਣ ਲਈ ਦਿੱਤਾ ਹੈ, ਇਹ ਚੀਜ਼ਾਂ ਹੋ ਹੀ ਜਾਣੀਆਂ ਨੇ, ਵਧੀਆ ਹੋ ਜਾਣਾ ਹੈ। ਤੇ ਤੁਸੀਂ ਆਪਣੀ ਆਦਤ ਜੋ ਹੈ ਉਹ ਬਦਲ ਸਕਦੇ ਹੋ। ਕਿੱਦਾਂ? ਆਪਣੇ ਅੰਦਰੋਂ ਉਸ ਆਦਤ ਨੂੰ ਕੱਢ ਕੇ। ਬਸ ਇੱਕ ਮਜ਼ਬੂਤ ਫੈਸਲੇ ਦੀ ਲੋੜ ਹੈ, ਉਹ ਫੈਸਲਾ ਤੁਸੀਂ ਹੀ ਕਰਨਾ ਹੈ ਹਰ ਆਦਤ ਚੋਂ ਬਾਹਰ ਨਿਕਲਣ ਲਈ। ਕਿਸੇ ਨੂੰ ਮੈਂ ਕਿਹਾ ਕਿ ਜੇ ਸਾਨੂੰ ਅੱਜ ਪਤਾ ਲੱਗ ਜਾਵੇ, ਸਾਡੀ ਇੱਕ ਰੂਟੀਨ ਹੈ ਕਿ ਆਪਾਂ ਚਾਹ ਪੀਂਦੇ ਹਾਂ, ਪੀਂਦੇ ਹਾਂ ਜੀ, ਅੱਧੀ ਦੁਨੀਆ ਪੀਂਦੀ ਆ। ਚਲੋ ਸਵੇਰੇ ਉੱਠ ਕੇ ਚਾਹ ਕੌਫੀ ਪੀਤੀ, ਇੱਕ ਰੂਟੀਨ ਬਣ ਗਈ, ਠੀਕ। ਤਾਂ ਰੂਟੀਨ ਬਣੀ ਹੈ ਤੇ ਅਸੀਂ ਉਹ ਚੀਜ਼ਾਂ ਡੇਲੀ ਇੰਨੇ ਕੁ ਵਜੇ ਆਹ ਕਰ ਲੈਂਦੇ ਹਾਂ, ਇੰਨੇ ਕੁ ਵਜੇ ਆਹ ਕਰ ਲੈਂਦੇ, ਇੱਕ ਰੂਟੀਨ ਚੱਲਦੀ ਪਈ ਹੈ। ਮੰਨ ਲਓ ਕਿ ਤੁਹਾਨੂੰ ਕੋਈ ਪ੍ਰੋਬਲਮ ਆਈ ਤੇ ਡਾਕਟਰ ਨੇ ਤੁਹਾਨੂੰ ਕਹਿ ਦਿੱਤਾ ਤੇ ਚਾਹ ਨਹੀਂ ਪੀਣੀ। 4 ਦਿਨ ਤੁਹਾਨੂੰ ਭੜਕ ਉੱਠਣੀ ਹੈ, ਪੰਜਵੇਂ ਦਿਨ ਤੁਸੀਂ ਛੱਡਤੀ ਜੀ, ਮੈਂ ਤਾਂ ਬਸ ਛੱਡਤੀ, ਅੱਜ ਤੋਂ ਬਾਅਦ ਡਾਕਟਰ ਨੇ ਮੈਨੂੰ ਕਹਿ ਦਿੱਤਾ ਤੇ ਮੈਂ ਛੱਡਤੀ। ਕਿਉਂ ਛੱਡੀ? ਕਿਉਂਕਿ ਤੁਹਾਨੂੰ ਲੱਗਿਆ ਕਿ ਉਹ ਤੁਹਾਨੂੰ ਫਾਇਦਾ ਨਹੀਂ ਕਰਦੀ, ਸਗੋਂ ਨੁਕਸਾਨ ਕਰਦੀ ਆ, ਉਹਦੇ ਨਾਲ ਤੁਹਾਨੂੰ ਇੱਕ ਪ੍ਰੋਬਲਮ ਆ ਰਹੀ ਹੈ। ਤਾਂ ਉਸ ਪ੍ਰੋਬਲਮ ਦੇ ਲਈ ਤੁਸੀਂ ਆਪਣਾ ਇਰਾਦਾ ਮਜ਼ਬੂਤ ਬਣਾਇਆ, ਉਸ ਪ੍ਰੋਬਲਮ ਚੋਂ ਨਿਕਲਣ ਲਈ ਤੁਸੀਂ ਉਹ ਚੀਜ਼ ਨੂੰ ਆਪਣੇ ਅੰਦਰੋਂ ਮਿਟਾ ਦਿੱਤਾ ਕਿ ਮੈਂ ਚੀਜ਼ ਨਹੀਂ ਕਰਨੀ, ਜਿੰਨੀ ਮਰਜ਼ੀ ਮੈਨੂੰ ਭਨਕ ਉੱਠੇ, ਜਿੰਨਾ ਮਰਜ਼ੀ ਮੇਰਾ ਮਨ ਕਰੇ। ਤਾਂ ਅਸੀਂ ਉਹ ਮਨ ਨੂੰ ਦਿਮਾਗ ਨਾਲ ਬੈਲੈਂਸ ਕੀਤਾ ਕਿ ਭਾਈ ਇਹ ਤੇਰੇ ਲਈ ਸਹੀ ਨਹੀਂ ਹੈ, ਮੇਰੇ ਲਈ ਸਹੀ ਨਹੀਂ ਹੈ, ਮੈਂ ਇਹ ਚੀਜ਼ ਨਹੀਂ ਕਰਨੀ। ਤਾਂ ਕਿੰਨੀ ਮਜ਼ਬੂਤੀ ਹੋ ਗਈ ਜਦੋਂ ਅਸੀਂ ਆਪਣੇ ਮਨ ਨੂੰ, ਆਪਣੇ ਦਿਮਾਗ ਦੀ ਪਾਵਰ ਨੂੰ ਉਸਨੂੰ ਆਰਡਰ ਕੀਤਾ ਕਿ ਨਹੀਂ, ਇਹ ਨਹੀਂ ਕਰਨੀ। ਹਾਂ, ਬਹੁਤਾ ਹੀ ਦਿਲ ਕੀਤਾ, ਬਹੁਤਾ ਹੀ ਅਸੀਂ ਕਲਪਾਹਟ ਹੋਈ ਤੇ ਅਸੀਂ ਕੀ ਕੀਤਾ, ਚਲੋ ਐਂ ਕਰ ਲੈਂਦੇ ਹਾਂ, ਪਾਣੀ ਗਰਮ ਕਰੋ, ਉਹਦੇ 'ਚ ਇਲਾਇਚੀ ਪਾ ਲਓ ਹਰੀ, ਨਹੀਂ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ, ਚਲੋ ਜੀ ਗ੍ਰੀਨ ਟੀ ਪੀ ਲਈ। ਮਤਲਬ ਤੁਹਾਨੂੰ ਉਸ ਚੀਜ਼ ਦੀ ਆਪਸ਼ਨ ਵੀ ਨਾਲ ਹੀ ਲੱਭ ਜਾਂਦੀ ਆ ਜਿੱਦਾਂ ਦੀ ਕੋਈ ਪ੍ਰੋਬਲਮ ਹੋਵੇ। ਇਸੇ ਕਰਕੇ ਜਦੋਂ ਤੁਹਾਨੂੰ ਲੱਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ, ਰਸਤੇ ਨਹੀਂ ਮਿਲ ਰਹੇ, ਤਾਂ ਸੱਚ ਜਾਣੋ ਆਪਣੇ ਅੰਦਰ ਦੀ ਪਾਵਰ ਨੂੰ ਮਜ਼ਬੂਤ ਕਰੋ। ਇਹ ਦੁਨੀਆਂਦਾਰੀ ਦੀਆਂ ਸਮੱਸਿਆ ਨੇ, ਇਹਨਾਂ 'ਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਜਿਸ ਦਾ ਹੱਲ ਨਹੀਂ ਹੈ। ਸਭ ਤੋਂ ਜ਼ਿਆਦਾ ਮੇਨ ਚੀਜ਼ ਜੋ ਕੁਦਰਤ ਨੇ ਦਿੱਤੀ ਹੈ, ਬਸ ਉਸ ਨੂੰ ਠੀਕ ਰੱਖੋ। ਤੇ ਸਾਨੂੰ ਕੁਦਰਤ ਨੇ ਸਰੀਰ ਦਿੱਤਾ ਹੈ, ਇਹ ਸਰੀਰ ਸਿਰਫ ਉਹਨੇ ਦਿੱਤਾ ਹੈ, ਮਨ ਦਿੱਤਾ ਹੈ, ਦਿਮਾਗ ਦਿੱਤਾ ਹੈ। ਆਦਤਾਂ ਅਸੀਂ ਇੱਥੇ ਰਹਿ ਕੇ ਇਹ ਦੁਨੀਆਂਦਾਰੀ ਮੁਤਾਬਕ ਆਪਣੀਆਂ ਬਣਾ ਲਈਆਂ ਨੇ, ਆਪਣੀਆਂ ਬਣਾ ਲਈਆਂ ਨੇ। ਕੋਈ ਕਿਸੇ ਦੇ ਪਿੱਛੇ ਲੱਗ ਕੇ ਬਣਾ ਲਈਆਂ ਨੇ, ਕੋਈ ਘਰ 'ਚ ਰੂਟੀਨ ਚੱਲੀ ਆ ਰਹੀ ਸੀ ਬਣਾ ਲਈਆਂ ਨੇ, ਕੁਝ ਪਰਿਵਾਰ ਤੋਂ ਮਿਲੀਆਂ ਅਸੀਂ ਬਣਾ ਲਈਆਂ ਨੇ। ਪਰ ਇਹ ਜ਼ਰੂਰੀ ਨਹੀਂ ਹੈ ਕਿ ਜੋ ਆਦਤਾਂ ਤੁਹਾਡੇ ਮਾਤਾ ਪਿਤਾ ਲਈ ਬੜੀਆਂ ਅੱਛੀਆਂ ਸੀ ਉਹ ਤੁਹਾਡੇ ਲਈ ਵੀ ਅੱਛੀਆਂ ਹੋਣ। ਹੁਣ ਕਈ ਬੱਚੇ ਨੇ ਜਿੱਦਾਂ ਹੁਣ ਕਿ ਜਿੱਦਾਂ ਗੁੜ ਖਾਣਾ ਬੜਾ ਚੰਗਾ ਹੈ, ਬੜਾ ਵਧੀਆ, ਮਿੱਠਾ ਖਾਣਾ ਬਹੁਤ ਵਧੀਆ ਖਾਣਾ ਚਾਹੀਦਾ, ਗੁੜ 'ਚ ਬੜੀ ਪਾਵਰ ਹੈ, ਹਰ ਕਿਸੇ ਲਈ ਥੋੜ੍ਹਾ ਵਧੀਆ। ਹੁਣ ਕਈਆਂ ਨੇ ਕਹਿੰਦੇ ਗੁੜ ਖਾਓ ਸਿਰ ਦੁਖਣ ਲੱਗ ਜਾਂਦਾ ਜੀ, ਕਿਉਂਕਿ ਉਹਨਾਂ ਦਾ ਸੂਰਜ, ਉਹਨਾਂ ਦਾ ਲਗਨ, ਉਹਨਾਂ ਦਾ ਉੱਦਾਂ ਦਾ ਨਹੀਂ ਹੈ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਬਸ ਇਹ ਦਿਮਾਗ 'ਚ ਵਾੜ ਲਓ, ਤੁਹਾਡੇ ਲਈ ਜੋ ਸਹੀ ਹੈ ਉਹ ਤੁਸੀਂ ਕਰੋ, ਉਹਦੇ ਲਈ ਤੁਹਾਨੂੰ ਕੁਦਰਤ ਸਾਥ ਦਊਗੀ, ਕਿਉਂਕਿ ਕੁਦਰਤ ਨੇ ਹੀ ਤੁਹਾਡੇ ਅੰਦਰ ਉਸੇ ਤਰ੍ਹਾਂ ਦੀ ਜੋ ਐਨਰਜੀ ਹੈ ਉਹ ਪਾਈ ਹੈ। ਤੇ ਉਹ ਐਨਰਜੀ ਨੂੰ ਸਮਝਣਾ, ਉਸ ਐਨਰਜੀ ਮੁਤਾਬਕ ਚੱਲਣਾ, ਉਸ ਐਨਰਜੀ ਨੂੰ ਸਹੀ ਰੱਖਣਾ ਸਾਡੇ ਹੱਥ 'ਚ ਹੈ। ਤੇ ਉਹ ਉਦੋਂ ਹੁੰਦਾ ਜਦੋਂ ਅਸੀਂ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲਦੇ ਹਾਂ, ਠੀਕ ਹੈ। ਤਾਂ ਕੀ ਗੱਲ ਹੈ, ਕੋਈ ਵੀ ਆਦਤ ਇੰਨੀ ਵੱਡੀ ਨਹੀਂ ਹੁੰਦੀ ਜੋ ਤੁਸੀਂ ਉਸਨੂੰ ਛੱਡ ਨਾ ਸਕੋ, ਬਸ ਆਪਣੇ ਅੰਦਰ ਨੂੰ ਮਜ਼ਬੂਤ ਕਰਕੇ ਫੈਸਲੇ ਲੈਣ ਦੀ ਜ਼ਰੂਰਤ ਹੈ। ਗੱਲ ਫਿਰ ਉੱਥੇ ਆ ਗਈ ਕੱਲ੍ਹ ਵਾਂਗੂ ਕਿ ਗੱਲ ਤੇ ਅੰਦਰ ਨੂੰ ਸਮਝਣ ਦੀ ਹੈ, ਗੱਲ ਅੰਦਰ ਝਾਤੀ ਮਾਰਨ ਦੀ ਹੈ। ਤੇ ਜੇ ਗੱਲ ਅੰਦਰ ਨੂੰ ਸਮਝਣ ਦੀ ਹੈ, ਜੁੜਿਆ ਅੰਦਰ ਉਹਦੇ ਨਾਲ ਹੈ, ਤੇ ਫਿਰ ਅੰਦਰ ਦੇ ਮੁਤਾਬਕ ਚੱਲੋ ਨਾ। ਕਿਉਂ ਅਸੀਂ ਬਾਹਰੀ ਦੁਨੀਆ ਮੁਤਾਬਕ ਚੱਲਦੇ ਪਏ ਆ? ਮੁੱਕਦੀ ਗੱਲ ਤੇ ਇਹੀ ਹੈ ਨਾ। ਚਲੋ ਅੱਜ ਬ੍ਰਿਖ ਰਾਸ਼ੀ ਵਿੱਚ ਚੰਦਰਮਾ ਸ਼ਾਮ ਨੂੰ 5:31 ਤਾਂ ਜਾਣਗੇ, ਉਸ ਤੋਂ ਪਹਿਲਾਂ ਮੇਸ਼ ਰਾਸ਼ੀ ਵਿੱਚ ਹੀ ਪੂਰਾ ਦਿਨ ਬਣੇ ਰਹਿਣਗੇ, ਯਾਨੀ ਮੰਗਲ ਦੇ ਘਰ ਵਿੱਚ। ਤੇ ਭਰਨੀ ਨਕਸ਼ਤਰ ਤੁਹਾਨੂੰ ਪਤਾ ਹੀ ਹੈ, ਸ਼ੁੱਕਰ ਦਾ ਨਕਸ਼ਤਰ ਹੈ ਜੋ 11:59 ਤੱਕ ਚੱਲੇਗਾ। ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਸ਼ੁਰੂ ਹੋ ਜਾਏਗਾ। ਗ੍ਰਹਿਾਂ ਦੇ ਮੁਤਾਬਕ ਮੰਗਲ ਦੀ ਬਸ 8ਵੀਂ ਦ੍ਰਿਸ਼ਟੀ ਚੰਦਰ ਤੇ ਪੈ ਰਹੀ ਹੈ ਤੇ ਮੇਸ਼ ਰਾਸ਼ੀ ਵਿੱਚ ਚੰਦਰਮਾ ਕੀ ਪ੍ਰਭਾਵ ਪਵੇਗਾ ਜਾਣਦੇ ਹਾਂ। ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ, ਠੀਕ। ਤੇ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਜ਼ਰੂਰ ਆਪਣੇ ਆਲੇ ਦੁਆਲੇ ਦੇਖ ਕੇ ਕਿਸੇ ਜ਼ਰੂਰਤਮੰਦ ਨੂੰ ਕੁਝ ਨਾ ਕੁਝ ਦਿਓ, ਕਿਸੇ ਦਾ ਦਿਲ ਨਾ ਦੁਖਾਓ। ਵੱਡੇ ਵਡੇਰਿਆਂ ਨੂੰ ਜ਼ਰੂਰ ਯਾਦ ਕਰੋ ਕਿ ਤੁਹਾਡੀ ਕਿਰਪਾ ਹੈ, ਤੁਹਾਡਾ ਆਸ਼ੀਰਵਾਦ ਹੈ, ਤੁਹਾਡਾ ਹੀ ਘਰ ਹੈ। ਤੇ ਇੱਕ ਗੱਲ ਹੋਰ, ਡਰੋ ਨਾ ਕਿ ਵੱਡੇ ਵਡੇਰੇ ਪਿੱਤਰ ਸਾਡਾ ਨੁਕਸਾਨ ਕਰਦੇ ਆ, ਕੋਈ ਨਹੀਂ ਨੁਕਸਾਨ ਕਰਦੇ, ਸਾਡੇ ਦੁਸ਼ਮਣ ਥੋੜ੍ਹਾ ਹੀ ਨੇ। ਐਵੇਂ ਹੀ ਪਰੇਸ਼ਾਨ ਨਹੀਂ ਹੋਈ ਜਾ, ਕੋਈ ਦੋਸ਼ ਹੋ ਗਿਆ, ਦੋਸ਼ ਹੋ ਗਿਆ, ਤੁਸੀਂ ਨਹੀਂ ਕੀਤਾ ਦੋਸ਼। ਆਪਾਂ ਪਾਵਾਂਗੇ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਇਹ ਮੱਸਿਆ ਤੇ ਡਿਸਕਸ਼ਨ ਵੀ ਕਰਾਂਗੇ, ਤੁਹਾਡੇ ਵਿਚਾਰ ਵੀ ਜਾਣਾਂਗੇ ਕਿ ਕੁਝ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ। ਬਸ ਜੋ ਹੋ ਰਿਹਾ ਉਹ ਸਹੀ ਹੈ ਤੇ ਜੋ ਹੋਏਗਾ ਉਹ ਵੀ ਸਹੀ ਹੈ, ਤੇ ਬਸ ਅਸੀਂ ਆਪਣੇ ਆਪ ਨੂੰ ਸਹੀ ਰੱਖਣ ਲਈ ਯਤਨ ਕਰਨੇ ਆ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਗ੍ਰਹਿ ਚੱਲਦੇ ਪਏ ਆ, ਚੰਦਰ ਅੱਜ ਵੀ ਲਗਨ ਵਿੱਚ ਹੈ ਤੇ ਚੰਦਰ ਦਾ ਲਗਨ 'ਚ ਬੈਠਣਾ ਜੋ ਹੈ, ਸ਼ੁੱਕਰ ਦਾ ਨਕਸ਼ਤਰ ਧਨ, ਬਿਜ਼ਨਸ, ਵਪਾਰ ਲਈ ਚੰਗਾ ਹੈ, ਜੋ ਕਿ ਤਕਰੀਬਨ ਭਰਨੀ ਨਕਸ਼ਤਰ ਚੱਲਣ ਵਾਲਾ ਹੈ। ਅੱਜ ਜੋ ਭਰਨੀ ਨਕਸ਼ਤਰ ਹੈ 12 ਕੁ ਵਜੇ ਤੱਕ ਚੱਲੇਗਾ, ਤਾਂ ਉਦੋਂ ਤੱਕ ਚੰਗਾ। ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਉਹ ਵੀ ਮਿੱਤਰ ਹੀ ਹੈ, ਤਾਂ ਕੌਨਫੀਡੈਂਸ ਵਧੀਆ, ਕੰਮ ਕਾਰ ਵਧੀਆ, ਹਿੰਮਤ ਵਧੀਆ, ਘੁੰਮਣ ਫਿਰਨ ਲਈ ਟਾਈਮ ਵਧੀਆ, ਅੱਛਾ ਹੈ। ਪਰ ਥੋੜਾ ਜਿਹਾ ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ, ਥੋੜਾ ਆਪਣੇ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲੋ। ਵਾਈਟ ਕਲਰ ਤੁਹਾਡਾ ਅੱਜ ਸ਼ੁਭ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਲਈ ਦੁਪਹਿਰ ਤੱਕ ਸਮਾਂ ਬਿਹਤਰ, ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਚੱਲੇਗਾ ਜੋ ਅੱਛਾ ਨਹੀਂ ਹੈ, ਜੋ ਤੁਹਾਨੂੰ ਸਿਹਤ ਪ੍ਰਤੀ ਕੋਈ ਨਾ ਕੋਈ ਪਰੇਸ਼ਾਨੀ ਦੇ ਸਕਦਾ। ਆਪਣੇ ਭੇਤ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਦੇ ਕੇ ਰੱਖੋ। ਇਹ ਜ਼ਰੂਰੀ ਨਹੀਂ ਹੈ ਕਿ ਦੋਸਤ ਮਿੱਤਰਾਂ ਦੇ ਨਾਲ ਜਾਂ ਕਿਸੇ ਨਾਲ ਵੀ ਤੁਸੀਂ ਗੱਲਬਾਤ ਕਰਦੇ ਪਏ ਹੋ ਤੇ ਲੁਕੋ ਲੁਕੋ ਕੇ ਚੋਰੀ, ਜਿਹੜੀ ਚੀਜ਼ ਲੁਕੋ ਕੇ ਕੀਤੀ ਜਾਵੇ ਉਹ ਸਹੀ ਕਿਵੇਂ ਹੋ ਸਕਦੀ ਹੈ? ਆਪਣੇ ਮਾਤਾ ਪਿਤਾ ਨਾਲ ਡਿਸਕਸ਼ਨ ਕਰੋ, ਕਲਪੋ ਘੱਟ। ਕਿਸੇ ਨੇ ਕੀ ਕਿਹਾ ਕੀ ਕੀਤਾ ਮਾਇਨੇ ਨਹੀਂ ਰੱਖਦਾ, ਅਸੀਂ ਕੀ ਕਰ ਰਹੇ ਹਾਂ ਮਾਇਨੇ ਰੱਖਦਾ। ਤੇ ਤੁਹਾਡਾ ਮਨ ਦਿਮਾਗ ਸਹੀ ਹੈ ਤਾਂ ਬਿਲਕੁਲ ਸਭ ਸਹੀ ਹੈ। ਦੁਪਹਿਰ ਤੱਕ ਸ਼ੁੱਕਰ ਦਾ ਨਕਸ਼ਤਰ ਹੈ, ਉਦੋਂ ਤੱਕ ਦਹੀਂ ਦਾ ਸੇਵਨ ਕਰਨਾ ਸ਼ੁਭ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਵੀ ਮਿੱਤਰ ਤੇ ਸੂਰਜ ਦਾ ਨਕਸ਼ਤਰ ਵੀ ਮਿੱਤਰ। ਬਿਜ਼ਨਸ, ਵਪਾਰ, ਦੁਕਾਨਦਾਰੀ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਏਗਾ। ਘਰ ਪਰਿਵਾਰ ਦਾ ਪੂਰਾ ਸਾਥ ਵੀ ਮਿਲੇਗਾ। ਕੋਈ ਰਿਸ਼ਤੇ ਦੀ ਉਮਰ ਹੈ ਤਾਂ ਰਿਸ਼ਤਾ ਆ ਰਿਹਾ ਤਾਂ ਕਰ ਸਕਦੇ ਹੋ ਤੁਸੀਂ, ਅੱਗੇ ਦਿਨ ਅੱਛੇ ਆ ਰਹੇ ਆ ਤਾਂ ਗੱਲਬਾਤ ਨੂੰ ਅੱਗੇ ਵਧਾਇਆ ਜਾ ਸਕਦਾ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਸ਼ੁੱਕਰ ਨੂੰ ਸ਼ੁਭ ਕਰਨ ਲਈ ਕੰਨਾਂ ਪਿੱਛੇ ਇਤਰ ਲਾਓ, ਪਰਫਿਊਮ ਲਾਓ, ਵੈਲ ਡਰੈਸਡ ਰਹੋ, ਦਿਨ ਅੱਛਾ ਜਾਏਗਾ। ਹਿੰਮਤ ਕਰੇ ਤੇ ਹਰ ਕੰਮ ਹੋਏਗਾ। ਕੈਂਸਰ ਯਾਨੀ ਕਰਕ ਰਾਸ਼ੀ, ਦਿਨ ਲੰਘਿਆ, ਅੱਜ ਵੀ ਸ਼ਾਮ ਨੂੰ ਥੋੜੀ ਜਿਹੀ ਪਰੇਸ਼ਾਨੀ ਹੋਣ ਵਾਲੀ ਹੈ। ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਦੁਪਹਿਰ ਤੱਕ ਸਮਾਂ ਬੜਾ ਸੰਭਲ ਕੇ ਕੱਢਣਾ ਚਾਹੀਦਾ ਹੈ। ਐਵੇਂ ਹੀ ਕਿਸੇ ਪਿੱਛੇ ਭੱਜੇ ਰਹੋ ਤੇ ਬਾਅਦ ਚ ਲੱਗੇ ਕਿ ਐਵੇਂ ਭੱਜਦੇ ਰਹੇ, ਕੁਛ ਬਣਿਆ ਵੀ ਨਹੀਂ। ਤੇ ਸੂਰਜ ਦਾ ਨਕਸ਼ਤਰ ਦੁਪਹਿਰ ਤੋਂ ਬਾਅਦ ਹੋਣਾ ਹੈ ਤੇ ਬਿਨਾਂ ਮੰਗੇ ਕਿਸੇ ਨੂੰ ਸਲਾਹ ਤੇ ਚਲੋ ਦੇਣੀ ਨਹੀਂ, ਸੁਭਾਅ 'ਚ ਨਰਮੀ ਵੀ ਰੱਖਣੀ ਹੈ ਤੇ ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਕੇ ਜਾਓਗੇ ਤਾਂ ਕੰਮ ਕਾਰ ਵੀ ਹੋਣਗੇ ਤੇ ਦਿਨ ਵੀ ਅੱਛਾ ਹੋ ਜਾਏਗਾ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਦੁਪਹਿਰ ਤੱਕ ਸਮਾਂ ਥੋੜਾ ਉਲਝਣਾ ਝਮੇਲਿਆਂ ਵਾਲਾ ਰਹੇਗਾ, ਥੋੜਾ ਬਚ ਬਚ ਕੇ ਚੱਲਣਾ ਤੁਹਾਡੇ ਲਈ ਵਧੀਆ। ਤੇ ਉਸ ਤੋਂ ਬਾਅਦ ਜੋ ਸਮਾਂ ਚੱਲੇਗਾ ਸੂਰਜ ਦਾ ਨਕਸ਼ਤਰ, ਆਪਣੇ ਲਈ ਸੋਚਣਾ, ਆਪਣੇ ਲਈ ਕੁਛ ਸ਼ਾਪਿੰਗ ਵਗੈਰਾ ਵੀ ਕਰਨ ਬਾਰੇ ਤੁਸੀਂ ਜੋ ਸੋਚ ਰਹੇ ਹੋ ਤਾਂ ਕਰ ਸਕਦੇ ਹੋ। ਨਾਲ ਹੀ ਸੂਰਜ ਨੂੰ ਹੋਰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਜ਼ਰੂਰ ਪਾਉਣੀ ਹੈ, ਸੌਰੀ ਸ਼ੁੱਕਰ ਨੂੰ ਸ਼ੁਭ ਕਰਨ ਲਈ ਜਦੋਂ ਤੱਕ ਸ਼ੁੱਕਰ ਦਾ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਹੈ ਤਾਂ ਉਸ ਦੇ ਲਈ ਤੁਸੀਂ ਸੈਰ ਕਰ ਲੈਣੀ ਹੈ। ਕੱਲ੍ਹ ਦੇ ਦੁਪਹਿਰ ਤੱਕ ਚੱਲੇਗਾ ਸੂਰਜ ਦਾ ਨਕਸ਼ਤਰ, ਸਵੇਰੇ ਸੈਰ ਕਰ ਲਿਓ, ਸ਼ਾਮੀ ਸੈਰ ਕਰ ਲਿਓ, ਚੰਗਾ ਰਹੇਗਾ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਦੋਨੋਂ ਹੀ ਮਿੱਤਰ ਨੇ ਗ੍ਰਹਿ। ਅੱਜ ਨਕਸ਼ਤਰ ਮਿੱਤਰ ਨੇ, ਚੰਦਰ 8ਵੇਂ ਸਥਾਨ ਵਿੱਚ ਹੈ। ਥੋੜੀ ਉਲਝੇਵੇਂ ਵਾਲੀ ਗੱਲਬਾਤ ਕਿਸੇ ਨਾ ਕਿਸੇ ਨਾਲ ਹੋ ਜਾਂਦੀ ਹੈ, ਪਾਣੀ 'ਚ ਮਧਾਣੀ ਵਾਂਗੂ ਕਿਸੇ ਨਾਲ ਗੱਲ ਕੀਤੀ ਲਮਕ ਗਈ, ਨਾ ਸਿਰ ਨਾ ਪੈਰ, ਤੇ ਐਵੇਂ ਹੀ ਉਲਝਦੇ ਰਹੇ। ਯਾਨੀ ਜ਼ਿਆਦਾ ਬੋਲਣ ਨਾਲ ਨੁਕਸਾਨ ਤੇ ਜ਼ਿਆਦਾ ਗੁੱਸਾ ਕਰਨ ਨਾਲ ਬੀਪੀ ਵਗੈਰਾ ਵਧੇਗਾ।
ਚੰਦਰ 8ਵੇਂ ਸਥਾਨ ਵਿੱਚ ਹੈ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਬੜੀ ਹਲੀਮੀ ਨਾਲ ਹਰ ਕਿਸੇ ਨੂੰ ਪੇਸ਼ ਆਓ। ਥੋੜੇ ਬਹੁਤੇ ਉਲਝੇਵੇਂ ਪਰਿਵਾਰਕ ਤੌਰ ਤੇ ਬਣੇ ਰਹਿਣਗੇ, ਨੁਕਸਾਨ ਜ਼ਿਆਦਾ ਕਿਸੇ ਤਰ੍ਹਾਂ ਦਾ ਨਹੀਂ ਹੈ। ਜ਼ਿਆਦਾ ਚੁੱਪ ਰਹੋਗੇ ਤਾਂ ਸਮਝੋ ਜ਼ਿਆਦਾ ਅੱਛੇ ਰਸਤੇ ਤੇ ਸ਼ਾਂਤੀ ਬਣੀ ਰਹੇਗੀ। ਲਿਬਰਾ ਤੁਲਾ ਰਾਸ਼ੀ ਲਈ ਦੁਪਹਿਰ ਤੱਕ ਦਾ ਸਮਾਂ ਬਿਲਕੁਲ ਬਿਹਤਰ, ਪੈਸੇ ਲਈ, ਧਨ ਲਈ, ਵਪਾਰ ਲਈ ਅੱਛਾ। ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ, ਜ਼ਿਆਦਾ ਪ੍ਰੋਫਿਟ, ਜ਼ਿਆਦਾ ਵਿਆਜ ਲੈਣ ਲਈ ਐਵੇਂ ਕਿਤੇ ਪੈਸਾ ਨਾ ਫਸਾ ਬੈਠੇ ਹੋ। ਪੈਸੇ ਦਾ ਲੈਣ ਦੇਣ, ਖਾਸ ਤੌਰ ਤੇ ਕਿਸੇ ਸਕੀਮ 'ਚ ਪੈਸਾ ਲਾਉਣਾ ਹੈ ਜਾਂ ਸ਼ੇਅਰ ਮਾਰਕੀਟ ਵਿੱਚ ਲਾਉਣਾ ਤਾਂ ਪਰਿਵਾਰ ਦੀ ਸਲਾਹ ਨਾਲ ਜਾਂ ਐਕਸਪਰਟ ਬੰਦੇ ਦੀ ਸਲਾਹ ਨਾਲ ਹੀ ਲਗਾਓ, ਜਲਦਬਾਜ਼ੀ ਨੁਕਸਾਨ ਕਰਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਦੇਖਿਆ ਜਾਵੇ ਤਾਂ ਅੱਜ ਨਕਸ਼ਤਰ ਮਿੱਤਰ ਹੀ ਹੈ, ਦੁਪਹਿਰ ਤੋਂ ਬਾਅਦ ਹੋਰ ਅੱਛਾ ਹੋ ਜਾਏਗਾ, ਕੌਨਫੀਡੈਂਸ ਵਧੇਗਾ, ਥੋੜੇ ਬਿਜ਼ੀ ਜੇ ਰਹੋਗੇ ਤੁਸੀਂ, ਕਿਤੇ ਅਚਾਨਕ ਯਾਤਰਾ ਵੀ ਕਰਨੀ ਪੈ ਸਕਦੀ ਆ। ਅੱਛੇ ਲੋਕਾਂ ਨਾਲ ਸੰਬੰਧਾਂ ਦਾ ਫਾਇਦਾ ਵੀ ਹੋਏਗਾ, ਨੁਕਸਾਨ ਦੀ ਕੋਈ ਗੱਲ ਨਹੀਂ ਹੈ, ਬਸ ਧੁੱਪ 'ਚ ਥੋੜਾ ਸਿਰ ਢੱਕ ਕੇ ਰੱਖ ਲਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੀ ਚੰਗੇ, ਮਿਸ਼ਰੀ ਦਾ ਸੇਵਨ ਅੱਜ ਵੀ ਸਵੇਰ ਤੋਂ ਕਰੋ ਤਾਂ ਚੰਗਾ। ਦੁਪਹਿਰ ਤੋਂ ਬਾਅਦ ਦਾ ਸਮਾਂ ਵਧੀਆ ਹੈ, ਕਿਸੇ ਨਾ ਕਿਸੇ ਨਾਲ ਗੱਲਬਾਤ ਹੋ ਜਾਏਗੀ ਜੋ ਤੁਹਾਡੇ ਕੰਮਕਾਰ ਨੂੰ ਅੱਗੇ ਤੋਰੇਗੀ ਤੇ ਨਾਲ ਜੋ ਤੁਸੀਂ ਮੰਨ ਲਓ ਕਿ ਵਿਦੇਸ਼ ਲਈ ਕਿਸੇ ਨਾਲ ਕੋਈ ਡਿਸਕਸ਼ਨ ਕਰਨੀ ਹੈ ਜਾਂ ਵਿਦੇਸ਼ ਤੋਂ ਕੋਈ ਪੇਪਰ ਮੰਗਵਾਉਣ ਬਾਰੇ ਸੋਚ ਰਹੇ ਹੋ ਤਾਂ ਉਹਦੇ ਲਈ ਸਮਾਂ ਬਿਲਕੁਲ ਅੱਛਾ ਹੈ, ਕੰਮਕਾਰ ਤੇ ਪੈਸਾ ਆ ਜਾਏਗਾ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਚੰਦਰ ਚੌਥੇ ਸਥਾਨ ਵਿੱਚ ਹੈ, ਵਧੀਆ। ਚੱਲਦੇ ਪਾਣੀ 'ਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਨ ਤੇ ਸਿਤਾਰੇ ਹੋਰ ਅੱਛਾ ਫਲ ਦੇ ਜਾਣਗੇ ਤੇ ਮਾਨਸਿਕ ਸ਼ਾਂਤੀ ਬਣੇਗੀ। ਥੋੜਾ ਬਾਣੀ 'ਚ ਮਿਠਾਸ ਤੇ ਆਪਣੇ ਭੇਤ ਨਹੀਂ ਦੇਣੇ ਜਦੋਂ ਤੱਕ ਬੁੱਧ ਕੇਤੂ 8ਵੇਂ ਸਥਾਨ 'ਤੇ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਨਕਸ਼ਤਰ ਜੋ ਹੈ ਸੂਰਜ ਦਾ ਦੁਪਹਿਰ ਤੋਂ ਬਾਅਦ ਮਿੱਤਰ ਨਹੀਂ ਹੈ, ਤਾਂ ਜੀਵਨ ਸਾਥੀ ਦੀ ਸਿਹਤ ਸੰਭਾਲੋ। ਜੀਵਨ ਸਾਥੀ ਦੇ ਸਿਹਤ 'ਚ, ਜੋੜਾਂ 'ਚ ਦਰਦ ਵਗੈਰਾ ਪਰੇਸ਼ਾਨ ਕਰੇਗਾ। ਨਾਲ ਹੀ ਜਦੋਂ ਸੂਰਜ, ਕੇਤੂ ਤੇ ਜੋ ਬੁੱਧ ਹੈ ਉਹ ਬਿਰਾਜਮਾਨ ਨੇ ਜੀ ਸੱਤਵੇਂ ਸਥਾਨ ਵਿੱਚ, ਜਿਸ ਕਰਕੇ ਥੋੜੀ ਦੇਖਿਆ ਜਾਵੇ ਤਾਂ ਰਾਹੂ ਲਗਨ 'ਚ ਹੈ। ਤਾਂ ਅੱਜ ਦੇ ਦਿਨ, ਅੱਜ ਮਤਲਬ ਕਿ ਸ਼ੁੱਕਰਵਾਰ ਵਾਲੇ ਦਿਨ ਜਿਹਨੂੰ ਵੀ ਤੁਸੀਂ ਮੰਨਦੇ ਹੋ ਚਿੱਟੀਆਂ ਕਲੀਆਂ ਉੱਥੇ ਚੜਾ ਕੇ ਆਓ, ਰਿਲੈਕਸ ਵੀ ਮਿਲੇਗੀ। ਤੇ ਦਹੀਂ ਵੀ ਤੁਸੀਂ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਜਦੋਂ ਤੱਕ ਸ਼ੁੱਕਰ ਦਾ ਨਕਸ਼ਤਰ ਹੈ। ਜਦੋਂ ਸੂਰਜ ਦਾ ਨਕਸ਼ਤਰ ਆਵੇ ਤਾਂ ਥੋੜਾ ਜਿਹਾ ਗੁੱਸੇ ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ, ਜਾਣੀ ਇਰੀਟੇਟ ਥੋੜੇ ਘੱਟ ਹੋਣਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਦੇ ਲਈ ਧਨ, ਬਿਜ਼ਨਸ, ਵਪਾਰ, ਕੰਮਕਾਰ ਲਈ ਅੱਜ ਦਾ ਦਿਨ ਅੱਛਾ। ਵਿਰੋਧੀ ਦਬੇ ਲੈਣਗੇ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਪੈਸਾ ਆ ਜਾਏਗਾ ਕਿਤੋਂ ਨਾ ਕਿਤੋਂ। ਤੁਹਾਡੀਆਂ ਲੋੜਾਂ ਦੀ ਪੂਰਤੀ ਲਈ ਕੀਤੇ ਯਤਨ ਤੁਹਾਨੂੰ ਕੰਮਕਾਰ ਤੇ ਸਕਸੈਸ ਪੂਰੀ ਤਰ੍ਹਾਂ ਦੇਣ ਵਾਲੇ ਆ। ਦੁੱਧ ਮੱਥੇ ਤੇ ਲਾਓ ਤੇ ਦੋ ਦੁੱਧ ਦੇ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ ਤੇ ਕਿੱਦਾਂ ਆਪਾਂ ਐਨਰਜੀ ਨੂੰ ਵਧੀਆ ਕਰਕੇ, ਯਾਨੀ ਕਿ ਦੇਖੋ ਦਿਨ ਤਾਂ ਦੇਖੋ ਕੁਦਰਤੀ ਤੌਰ ਤੇ ਲੰਘ ਹੀ ਜਾਣਾ। ਜੇ ਅਸੀਂ ਥੋੜਾ ਸੰਭਲ ਕੇ ਚੱਲੀਏ, ਆਪਣੇ ਸਿਤਾਰਿਆਂ ਨੂੰ ਸਮਝ ਕੇ ਚੱਲੀਏ, ਤਾਂ ਸਮਝੋ ਸਿਤਾਰਿਆਂ ਮੁਤਾਬਕ ਤੁਹਾਨੂੰ ਪੋਜ਼ਿਟਿਵਿਟੀ ਉਦੋਂ ਮਿਲਦੀ ਹੈ ਕਿ ਜਦੋਂ ਸਾਨੂੰ ਲੱਗਦਾ ਕਿ ਸਾਡੀ ਅੱਜ ਰਾਸ਼ੀ 'ਚ ਹੈ, ਇਹ ਚੀਜ਼ ਅਸੀਂ ਗਲਤੀ ਨਹੀਂ ਕਰਨੀ, ਤਾਂ ਥੋੜਾ ਉਹਦੇ ਨਾਲ ਨੁਕਸਾਨ ਤੋਂ ਬਚਿਆ ਜਾ ਸਕਦਾ। ਤੇ ਜਦੋਂ ਅਸੀਂ ਨੁਕਸਾਨ ਤੋਂ ਬਚ ਗਏ ਤਾਂ ਸਮਝੋ ਸਾਰੀਆਂ ਚੀਜ਼ਾਂ ਦੀ ਐਨਰਜੀ ਤੁਹਾਨੂੰ ਸ਼ੁਭ ਮਿਲ ਜਾਂਦੀ ਹੈ ਤੇ ਉਹ ਸਮਾਂ ਜੋ ਐਨਰਜੀ ਜਾਂ ਸਾਨੂੰ ਐਦਾਂ ਦੀ ਊਰਜਾ ਦਿੰਦਾ ਕਿ ਇੱਕਦਮ ਕੁਝ ਹੁੰਦਾ ਤਾਂ ਉਹ ਵੀ ਮਤਲਬ ਲੰਘ ਜਾਂਦਾ ਹੈ ਨਾ, ਸਮੇਂ ਨੂੰ ਤਾਂ ਲੰਘ ਹੀ ਜਾਣਾ। ਕਿਸੇ ਨੇ ਪੁੱਛਿਆ ਪੁਰਾਣੇ ਕੱਪੜਿਆਂ ਤੇ ਚੂੜੀਆਂ ਦਾ ਮੈਡਮ ਜੀ ਕੀ ਕਰਨਾ ਚਾਹੀਦਾ ਹੈ? ਚਲੋ, ਪੁਰਾਣੇ ਕੱਪੜੇ ਤੁਹਾਡੇ ਜੋ ਵੀ ਨੇ, ਜੇ ਤਾਂ ਵੈਸੇ ਕੁਝ ਗ੍ਰਹਿ ਹੁੰਦੇ ਆ ਤੇ ਜਿਨ੍ਹਾਂ ਦੇ ਵਿੱਚ ਹੁੰਦਾ ਕਿ ਕੱਪੜੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ, ਪਰ ਕਿਸੇ ਵੀ ਜ਼ਰੂਰਤਮੰਦ ਨੂੰ ਅਗਰ ਤੁਸੀਂ ਕੱਪੜਾ ਦੇਣਾ, ਜਿੱਦਾਂ ਕਈ ਵਾਰੀ ਕੋਈ ਕੰਮ ਕਰਦੇ ਆ, ਕਈ ਵਾਰੀ ਜੇ ਆਪਾਂ ਨੂੰ ਲੱਗਦਾ ਕਿ ਇਹਨੂੰ ਦੇ ਦਈਏ, ਉਹਨੂੰ ਦੇ ਦਈਏ, ਤਾਂ ਜੇ ਤੁਹਾਨੂੰ ਕੱਪੜੇ ਦੇਣ 'ਚ ਤੁਹਾਨੂੰ ਲੱਗਦਾ ਕਿ ਕੁਝ ਪ੍ਰੋਬਲਮ ਆਉਂਦੀ ਹੈ ਪੁਰਾਣੇ ਕੱਪੜੇ, ਤਾਂ ਉਹਨਾਂ ਕੋਲ 1-2 ਰੁਪਈਏ, 1-2 ਸਿੱਕਾ ਰੁਪਈਏ ਦਾ ਲੈ ਲਓ, ਉਹਨੂੰ ਕਹੋ ਭਾਈ ਆਹ ਚੀਜ਼ਾਂ ਤੈਨੂੰ ਅਸੀਂ ਦੇਣੀ ਹੈ, ਇਹਦੇ ਉੱਤੇ ਰੱਖੋ, ਚੱਕ ਲਓ। ਸਾਡੀ ਚੀਜ਼ ਆ, ਭਾਵੇਂ ਲੱਖ ਦੀ ਦਈਏ, ਕੱਖ ਦੀ ਦਈਏ, ਤੇ ਜੇ ਇੱਕ ਅੱਧਾ ਰੁਪਈਆ ਲੈ ਵੀ ਲੈਂਦੇ ਹੋ ਤੇ ਆਪਾਂ ਇੱਕ ਨਾਂ ਹੀ ਆ ਦੁਨੀਆਂਦਾਰੀ 'ਚ, ਕੁਦਰਤ ਜਾਣਦੀ ਹੈ ਤੁਹਾਡੀ ਨੀਅਤ, ਤੁਸੀਂ ਉਹ ਚੀਜ਼ ਚਾਹੁੰਦੇ ਹੋ ਕਿ ਕੋਈ ਵਰਤੇ, ਤਾਂ ਹਰ ਚੀਜ਼ ਕੁਦਰਤ ਨਾਲ ਜੋੜ ਕੇ ਸੋਚਿਆ ਕਰੋ। ਦੁਨੀਆਂਦਾਰੀ ਦੇ ਵਿੱਚ ਜੋ ਅਸੀਂ ਚੀਜ਼ਾਂ ਕਰਦੇ ਹਾਂ ਆਪਣੇ ਗ੍ਰਹਿਾਂ ਨੂੰ ਸਹੀ ਕਰਨ ਲਈ ਕਰਦੇ ਹਾਂ, ਤੇ ਉਹ ਹੀ ਚੀਜ਼ਾਂ ਸਾਨੂੰ ਕਰਨੀਆਂ ਹੀ ਪੈਂਦੀਆਂ ਨੇ। ਆਪਣੇ ਨਵੇਂ ਕੱਪੜੇ ਤੇ ਲਾਹ ਕੇ ਕੋਈ ਵੀ ਨਹੀਂ ਦਿੰਦਾ ਤੇ ਜਾਂ ਉੱਦਾਂ ਨਹੀਂ ਦਿੰਦਾ। ਤੇ ਜੇ ਤੁਹਾਡੇ ਕੋਲ ਵਾਧੂ ਪਏ ਆ, ਤਾਂ ਜੇ ਤੁਹਾਨੂੰ ਕੱਪੜੇ ਦੇਣ ਤੋਂ ਮਨਾ ਜਾਂ ਦਿੱਤੇ ਸੀ ਤੇ ਉਸ ਤੋਂ ਬਾਅਦ ਪਰੇਸ਼ਾਨੀ ਆਈ ਹੈ, ਤਾਂ ਉਸ ਤੋਂ ਉਹਦੇ ਲਈ ਚੰਗਾ ਹੈ ਕਿ 1-2 ਰੁਪਈਏ ਲੈ ਲਓ, ਜਾਂ ਤੁਸੀਂ ਕਿਸੇ ਸਰਵਜਨਕ ਥਾਂ ਤੇ ਜਾ ਕੇ, ਸਰਵਜਨਕ ਥਾਂ ਮਤਲਬ ਜਿੱਥੋਂ ਕੋਈ ਚੱਕ ਕੇ ਪਾ ਲੈਂਦਾ, ਜਾਂ ਤਾਂ ਕਿੱਥੋਂ ਲੈ ਲੈਂਦਾ, ਜਿੱਥੇ ਕੋਈ ਮਜ਼ਦੂਰ ਝੋਪੜੇ 'ਚ ਰਹਿੰਦੇ ਆ, ਉੱਥੇ ਲਿਫਾਫੇ 'ਚ ਬੰਨ੍ਹ ਕੇ ਰੱਖ ਆਓ। ਤੁਹਾਡੇ ਵੱਲੋਂ ਕੋਈ ਚੱਕੇ, ਉਹਦੀ ਦੁਨੀਆ ਹੈ, ਜਿਹਨੂੰ ਕੰਮ ਆਏ, ਜਿਹਦੇ ਕਰਮਾਂ 'ਚ ਹੋਏ ਉਹ ਲੈ ਲੂਗਾ, ਠੀਕ ਆ। ਰਹੀ ਗੱਲ ਚੂੜੀਆਂ ਦੀ, ਤਾਂ ਚੂੜੀਆਂ ਜੋ ਨੇ ਉਹ ਤੁਸੀਂ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਵੀ ਰੱਖ ਦਿਓ ਲਿਫਾਫੇ 'ਚ ਪਾ ਕੇ, ਉਹ ਵੀ ਤੁਸੀਂ ਜਿੱਦਾਂ ਤੁਸੀਂ ਕਿਹੜਾ ਕੇ ਨਾਪ ਦੀਆਂ ਕਿਸੇ ਨੂੰ ਦੇਣੀਆਂ, ਲੈ ਮੇਰੀਆਂ ਪਾ ਲੈ, ਮੇਰੀਆਂ ਪਾ ਲੈ, ਜੇ ਵਾਧੂ ਪਈਆਂ ਨੇ ਤਾਂ ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਕੋਈ ਲੈ ਜਾਊਗਾ ਤੇ ਉਹਦਾ ਕੋਈ ਜ਼ਿਆਦਾ ਵਹਿਮ ਨਾ ਕਰੋ, ਠੀਕ ਆ। ਪਰ ਆਪਣੇ ਹੱਥ ਨਾਲ ਆਪਣੀਆਂ ਚੂੜੀ ਜਾਂ ਚੂੜਾ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਇਹ ਬੁੱਧ ਦੀਆਂ ਹੁੰਦੀਆਂ, ਠੀਕ ਆ। ਆਪਣੇ ਭਾਈ ਭੈਣ ਨੂੰ ਤੁਸੀਂ ਕੋਈ ਵੀ ਚੀਜ਼ ਦੇ ਸਕਦੇ ਹੋ, ਕੱਪੜੇ, ਠੀਕ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।